ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਦੇਸ਼ ਵਿਦੇਸ਼ ਤੋਂ ਆਏ ਸ਼ਰਧਾਲੂਆਂ ਦੇ ਵੱਲੋਂ ਮੱਥਾ ਟੇਕਿਆ ਗਿਆ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਗਿਆ। ਇਸ ਮੌਕੇ ਸੰਗਤਾਂ ਨੂੰ ਜਲੋਹ ਸਾਹਿਬ ਦੇ ਵੀ ਦਰਸ਼ਨ ਕਰਵਾਏ ਗਏ ਨੇ। ਸਵੇਰੇ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਸੰਗਤਾਂ ਨੂੰ ਸੁੰਦਰ ਜਲੋਹ ਸਾਹਿਬ ਦੇ ਦਰਸ਼ਨ ਕਰਵਾਏ ਜਾਣਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਰਾਤ ਸਮੇਂ ਦੀਪਮਾਲਾ ਤੇ ਆਤਿਸ਼ਬਾਜ਼ੀ ਹੋਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਹੈ ਤੇ ਇਸ ਮੌਕੇ ਗੁਰੂ ਘਰ ਆਏ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਸੰਗਤਾਂ ਦਾ ਕਹਿਣਾ ਹੈ ਕਿ ਗੁਰੂ ਘਰ ਆ ਕੇ ਉਹਨਾਂ ਨੂੰ ਬੜਾ ਸਕੂਨ ਮਿਲਦਾ ਹੈ। ਇਸ ਮੌਕੇ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਰਾਤ ਨੂੰ ਆਤਿਸ਼ਬਾਜ਼ੀ ਤੇ ਦੀਪਮਾਲਾ ਕੀਤੀ ਜਾਵੇਗੀ। ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ ਹੋਇਆਂ ਨਸ਼ੇ ਸਮੇਤ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਬਟਾਲਾ ਪੁਲਿਸ ਦੇ ਨਾਰਕੋਟਿਕ ਸੈੱਲ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਤੇ ਇਸੇ ਦਰਮਿਆਨ ਹੀ ਗਾਂਧੀ ਕੈਂਪ ਇਲਾਕੇ ਦੇ ਮੈਡੀਕਲ ਸਟੋਰ ਤੇ ਅਚਾਨਕ ਛਾਪਾ ਮਾਰਿਆ ਗਿਆ ਤੇ ਮੌਕੇ ਤੇ ਇੱਕ ਨੌਜਵਾਨ ਨੂੰ ਬਾਹਰ ਨਿਕਲਦੇ ਹੋਏ ਜਦ ਪੁਲਿਸ ਨੇ ਉਸ ਨੂੰ ਰੋਕਿਆ, ਉਸ ਦੀ ਤਲਾਸ਼ੀ ਲਈ ਤਾਂ ਉਸ ਦੇ ਕੋਲੋਂ ਅਫੀਮ ਬਰਾਮਦ ਹੋਈ ਸੀ। ਉਸ ਤੋਂ ਬਾਅਦ ਜਦ ਉਸ ਨੌਜਵਾਨ ਨੂੰ ਪੁਲਿਸ ਡੀਐਸਪੀ ਹਰੀਸ਼ ਬਹਿਲ ਨੇ ਪੁੱਛਗਿੱਛ ਦੇ ਲਈ ਰੋਕਿਆ, ਪਹਿਲਾਂ ਤਾਂ ਨੌਜਵਾਨ ਨੇ ਕੁਝ ਨਹੀਂ ਦੱਸਿਆ, ਬਾਅਦ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਉਸਨੇ ਦਸ ਹਜ਼ਾਰ ਰੁਪਏ ਦੇ ਵਿੱਚ ਅਫੀਮ ਉਸ ਮੈਡੀਕਲ ਸਟੋਰ ਦੇ ਮਾਲਕ ਦੇ ਕੋਲੋਂ ਖਰੀਦੀ ਹੈ ਤੇ ਉਹ ਖੁਦ ਇਹ ਤਰਲੇ ਮਾਰਦਾ ਰਿਹਾ ਕਿ ਉਸ ਨੂੰ ਛੱਡ ਦਿਓ, ਮੇਰਾ ਵਿਆਹ ਏ, ਉਹ ਟੁੱਟ ਜਾਣਾ। ਜਦ ਮੈਡੀਕਲ ਸਟੋਰ ਦੀ ਪੁਲਿਸ ਵੱਲੋਂ ਤਲਾਸ਼ੀ ਲਈ ਗਈ ਤਾਂ ਉੱਥੋਂ ਨਸ਼ੀਲੇ ਕੈਪਸੂਲ ਵੀ ਬਰਾਮਦ ਹੋਏ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤਿੰਨ ਦੇ ਖਿਲਾਫ ਕੇਸ ਦਰਜ ਕਰਕੇ ਦੋ ਨੌਜਵਾਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਗਿਆ।
ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤੇ ਰਤਨ ਮੈਡੀਕਲ ਸਟੋਰ ਹੈਗਾ ਇੱਥੇ ਕੈਂਪ ਦੇ ਬਿਲਕੁਲ ਆਪੋਜ਼ਿਟ ਉਹਦੀ ਲੋਕੇਸ਼ਨ ਹੈਗੀ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਹ ਬੰਦਾ ਜਿਹੜੇ ਕੈਪਸੂਲ ਗੋਲੀਆਂ ਤੋਂ ਇਲਾਵਾ ਅਫੀਮ ਵੀ ਵੇਚ ਰਿਹਾ ਸੀਗਾ ਤੇ ਅਸੀਂ ਔਨ the spot ਹੀ ਉੱਥੇ ਟਰੈਪ ਲਾ ਕੇ ਤੇ ਬੰਦਾ ਵੀ ਫੜ ਲਿਆ ਤੇ ਜਿਹੜਾ ਬੰਦਾ ਖਰੀਦਣ ਆਇਆ ਸੀ ਉਹ ਵੀ ਉਹਨੂੰ ਫੜ ਲਿਆ ਤੇ ਉਹਨੇ ਪੰਜਾਹ ਗ੍ਰਾਮ ਅਫੀਮ ਜਿਹੜੀ ਹੈ ਦਸ ਹਜ਼ਾਰ ਰੁਪਏ ਦੀ ਇਹਨੂੰ ਆਪਣਾ ਇੱਕ ਵਿਕਰਮ ਨਾਂ ਦਾ ਲੜਕਾ ਸੀਗਾ ਉਹਨੂੰ ਵੇਚੀ ਸੀਗੀ ਇਹਨੇ ਦਸ ਹਜ਼ਾਰ ਦੀ। ਤੇ ਅਸੀਂ ਉੱਥੇ ਮੌਕੇ ਤੇ ਹੀ ਉਹ ਵੀ ਅਫੀਮ ਵੀ ਰਿਕਵਰ ਕੀਤੀ ਔਰ ਫਿਰ ਬਾਅਦ ਦੇ ਡਰੱਗ ਇੰਸਪੈਕਟਰ ਦੇ ਥਰੂ ਜਦੋਂ ਅਸੀਂ ਉੱਥੇ ਉਹਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਦੇ ਦੌਰਾਨ ਸਾਨੂੰ ਅੱਠ ਸਾਢੇ ਅੱਠ ਸੌ ਕੈਪਸੂਲ ਜਿਹੜਾ ਕਿ ਉਹ ਵੀ ਉੱਥੋਂ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਡਰੱਗ ਇੰਸਪੈਕਟਰ ਤੋਂ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰਾਈ ਤੇ ਉਹਦਾ ਮੈਡੀਕਲ ਜਿਹੜਾ ਕਲੀਨਿਕ ਸੀਗਾ ਆਪਣਾ ਕੈਮਿਸਟ ਸ਼ਾਪ ਸੀਗੀ ਉਹਨੂੰ ਵੀ ਅਸੀਂ ਸੀਲ ਕਰਾਇਆ। ਤੇ ਇਹ ਐਨ ਡੀ ਪੀ ਐਸ ਜੋ ਕਿ ਅੱਜ ਐਕਟ ਬਹੁਤ ਹੀ ਸਟਰੋਂਗ ਵੀ ਹੈਗਾ ਤੇ ਸਾਡੇ ਲਈ ਇੱਕ ਵੈਪਨ ਦੀ ਤੌਰ ਤੇ ਵੀ ਹੈਗਾ ਇਹ, ਤੇ ਜਿੰਨੇ ਵੀ ਇਹ ਨਸ਼ੇ ਦੇ ਕਾਰੋਬਾਰ ਵਾਲੇ ਹੈਗੇ ਆ, ਇਹਨਾਂ ਨੂੰ ਤਾਂ ਅਸੀਂ ਸੁਚੇਤ ਕਰ ਰਹੇ ਹਾਂ ਹੁਣ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ, ਚਾਹੇ ਉਹ ਫਾਰਮਾ ਦੇ ਵਿੱਚ ਆ ਰਹੇ ਆ, ਚਾਹੇ ਉਹ ਹੀਰੋਇਨ ਸਮੈਕ ਦੇ ਵਿੱਚ ਕਰ ਰਹੇ ਆ। ਅਸੀਂ ਇਹਨਾਂ ਦੀਆਂ ਜਾਇਦਾਦਾਂ ਤੱਕ ਕੁਰਕ ਕਰ ਰਹੇ ਹਾਂ, ਉਹਨਾਂ ਦੇ ਵੀ ਅਸੀਂ ਫਰੀਜ਼ਿੰਗ ਆਰਡਰਸ ਸਾਰਿਆਂ ਦੇ ਲਏ ਆ। ਤੇ ਇਸ ਟਾਈਮ ਜਿਹੜੇ ਬਟਾਲਾ ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਸਮਗਲਰ ਹੈਗੇ ਸੀ, ਉਹਨਾਂ ਦੀਆਂ ਜਾਇਦਾਦਾਂ ਕਰੀਬ ਅਸੀਂ ਜਿਹੜੀਆਂ ਸਤਾਰਾਂ ਕਰੋੜ ਨੱਬੇ ਲੱਖ ਦੇ ਕਰੀਬ ਦੀਆਂ ਜਿਹੜੀਆਂ ਉਹਦੇ ਆਰਡਰ ਫਰੀਜ਼ਿੰਗ ਅਸੀਂ ਲੈ ਚੁੱਕੇ ਹੋਏ ਹਾਂ ਜੀ। ਹਜੇ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਅਸੀਂ ਇਹਨਾਂ ਤੇ ਕੇਸ ਰਜਿਸਟਰਡ ਕਰ ਦਿੱਤਾ ਹੈ। ਸਾਨੂੰ ਉਹਦੇ ਵਿੱਚ ਵੀ ਇੱਕ ਬੰਦਾ ਨੋਮੀਨੇਟ ਹੋਇਆ ਵੀ ਕੌਣ ਇਹਨਾਂ ਨੂੰ ਅਫੀਮ ਦੇ ਕੇ ਗਿਆ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਚਾਹੇ ਹੋਵੇ ਛੋਟੀ ਚਾਹੇ ਹੋਵੇ ਵੱਡੀ, ਅਸੀਂ ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਕੀ ਉਹਦਾ ਕੋਈ ਵਿਆਹ?
ਬਸ ਉਹਦੀ ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ ਜਿਹਨੇ ਹੋ ਸਕਦਾ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿਸ ਦੇ ਨਾਲ ਇਹਦਾ ਬਚਾਅ ਹੋ ਗਿਆ।
ਨਾਲ ਹੀ ਫੋਨ ਆਏ?
ਦੇਖੋ ਜੀ, ਕੇਸਾਂ ਦੇ ਵਿੱਚ ਫੋਨ ਤਾਂ ਆਉਂਦੇ ਹੀ ਰਹਿੰਦੇ ਆ, ਕੋਈ ਉਸ ਤਰੀਕੇ ਨਾਲ ਕਰਦਾ, ਦੇਖੋ ਜੀ ਇਹਦਾ ਵਿਆਹ ਆਇਆ ਜੀ, ਇਹਨੂੰ ਛੱਡ ਦਿਓ ਜੀ, ਬਖਸ਼ ਦਿਓ, ਬਟ ਕ੍ਰਾਈਮ is crime. ਔਰ ਐਨ ਡੀ ਪੀ ਐਸ ਵਰਗਾ ਕ੍ਰਾਈਮ ਜਿਹੜਾ ਕਿ ਲੋਕਾਂ ਦੀਆਂ ਦੂਸਰਿਆਂ ਦੀ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕਹਿ ਰਹੇ ਹੋ ਜੀ ਮੈਂ ਨਵੀਂ ਲਾਈਫ ਸ਼ੁਰੂ ਕਰਨ ਲੱਗਾ, ਤੇ ਜਿਨ੍ਹਾਂ ਦੀ ਲਾਈਫ ਤੁਸੀਂ ਲੋਕਾਂ ਨੇ ਇਸੇ ਨਸ਼ੇ ਨਾਲ ਬਰਬਾਦ ਕਰ ਦਿੱਤੀ ਹੋਈ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਬਖਸ਼ਿਆ ਤੇ ਤੁਹਾਨੂੰ ਕਿੱਦਾਂ ਬਖਸ਼ਿਆ ਜਾਏਗਾ? ਐਨ ਡੀ ਪੀ ਐਸ ਦੇ ਵਿੱਚ ਹੀ ਕੇਸ ਰਜਿਸਟਰਡ ਕੀਤਾ ਹੈ।
F I R number?
F I R number ਇੱਕ ਸੌ ਤਿੰਨ ਸੌ ਇੱਕ ਹੈ ਜੀ।
ਜੀ।
ਤੇ ਅਸ਼ਵਨੀ ਕੁਮਾਰ ਜਿਹੜਾ ਕਿ ਉਹ ਰਤਨ ਮੈਡੀਕਲ ਸਟੋਰ ਦੇ ਵਿੱਚ ਦਾ ਓਨਰ ਸੀਗਾ ਇੱਕ ਉਹ, ਤੇ ਵਿਕਰਮ ਜਿਹੜਾ ਉਹਦੇ ਕੋਲੋਂ ਅਫੀਮ ਖਰੀਦਣ ਆਇਆ ਸੀਗਾ ਜੀ।
ਜੀ, ਇਹਨਾਂ
ਤੀਸਰਾ ਬੰਦਾ ਵੀ ਇੱਕ ਨੋਮੀਨੇਟ ਹੋਇਆ ਜੋ ਇਹਨਾਂ ਨੂੰ ਦੇ ਕੇ ਗਿਆ, ਉਹਦਾ ਨਾਂ ਹਜੇ ਮੈਂ ਨਹੀਂ ਐਕਸਪਲੇਨ ਕਰਾਂਗੇ, ਨਾ ਹੀ ਉਹਨੂੰ ਮੈਂਸ਼ਨ ਕਰਾਂਗੇ, ਉਹ ਅਸੀਂ ਹੁਣ ਫੜ ਕੇ ਫੇਰ ਹੀ ਤੁਹਾਨੂੰ ਦੁਬਾਰਾ ਦੱਸਾਂਗੇ। ਉਹਦੇ ਡੈਫੀਨੇਟਲੀ ਉਹਦਾ ਲਾਇਸੈਂਸ ਵੀ ਕੈਂਸਲ ਹੋਏਗਾ, ਉਹਦੇ ਜਿਹੜਾ ਮੈਡੀਕਲ ਸਟੋਰ ਹੈ ਉਹ ਵੀ ਸੀਲਡ ਹੋਏਗਾ। ਤੇ ਮਤਲਬ ਇਹ ਦੇਖੋ ਜੀ, ਜੇ ਆਪਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਤੇ ਲੈਣਾ ਦੇਣਾ ਤਾਂ ਇੱਥੇ ਹੀ ਹੈ ਜੀ, ਕਰਨਾ ਤਾਂ ਇੱਥੇ ਹੀ ਪੈਣਾ। ਸਾਡਾ ਤਾਂ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਡੇ ਬਟਾਲਾ ਜ਼ਿਲ੍ਹੇ ਦੇ ਬੜੇ ਐਨਰਜੈਟਿਕ ਹੈਗੇ ਆ ਉਹ ਵੀ, ਤੇ ਉਹਨਾਂ ਵੱਲੋਂ ਕਲੀਅਰ ਕੱਟ ਸਾਡੇ ਲਈ ਇਨਸਟਰਕਸ਼ਨਸ ਹੈਗੀ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਇਹ ਨੋ ਨਸ਼ੇ ਦਾ ਕੋਹੜ ਵੱਢਣਾ ਹੈ। ਤੇ ਇਸ ਕਰਕੇ ਅਸੀਂ ਹੁਣ ਪ੍ਰੋਪਰ ਇਹਦੀ ਸਾਰੇ ਪਾਸਿਓਂ ਹਰ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਬਿਲਕੁਲ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ। ਆਫਰ ਉਫਰ ਇਹਦੇ ਵਿੱਚ ਮੇਰਾ ਤਾਂ ਪਿਛਲਾ ਰਿਕਾਰਡ ਵੀ ਦੇਖ ਲਿਓ, ਜਿੱਥੇ ਜਿੱਥੇ ਮੈਂ ਐਸਐਚਓ ਰਿਹਾ, ਮੈਂ ਅੱਜ ਤੱਕ ਨਾ ਤਾਂ ਕਿਸੇ ਕ੍ਰਿਮੀਨਲ ਨੂੰ ਬਖਸ਼ਿਆ ਤੇ ਨਾ ਹੀ ਮੈਂ ਅੱਗੇ ਤੋਂ ਬਖਸ਼ੂੰ।
ਤੇ ਉੱਥੇ ਇੱਕ ਸਗੀ ਚਾਚੀ ਦੇ ਵੱਲੋਂ ਦੋ ਸਾਲਾਂ ਦੀ ਬੱਚੀ ਨੂੰ ਅਗਵਾ ਕੀਤਾ ਜਾਂਦਾ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਸਨ। ਦਰਅਸਲ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਇੱਕ ਦੋ ਸਾਲ ਦੀ ਬੱਚੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਬੱਚੀ ਨੂੰ ਘਰੋਂ ਲੈ ਕੇ ਜਾਣ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ। ਇਸ ਵਾਰਦਾਤ ਨੂੰ ਅੰਜਾਮ ਕਿਸੇ ਹੋਰ ਨੇ ਨਹੀਂ ਬਲਕਿ ਬੱਚੀ ਦੀ ਸਗੀ ਚਾਚੀ ਦੇ ਵੱਲੋਂ ਦਿੱਤਾ ਗਿਆ। ਪੁਲਿਸ ਨੇ ਸੀਸੀਟੀਵੀ ਤਸਵੀਰਾਂ ਦੀ ਮਦਦ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਬੱਚੀ ਨੂੰ ਬਰਾਮਦ ਕਰਕੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੀੜਤ ਬੱਚੀ ਦੇ ਮਾਪਿਆਂ ਦਾ ਕਹਿਣਾ ਹੈ ਕਿ ਦੁਪਹਿਰ ਵੇਲੇ ਅਚਾਨਕ ਬੱਚੀ ਘਰੋਂ ਗਾਇਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਭਾਲ ਕੀਤੀ ਗਈ ਤੇ ਸੀਸੀਟੀਵੀ ਫੁਟੇਜ ਚੈੱਕ ਕਰਨ ਤੇ ਪਤਾ ਲੱਗਿਆ ਕਿ ਬੱਚੀ ਨੂੰ ਘਰੋਂ ਉਸ ਦੀ ਚਾਚੀ ਐਕਟਿਵਾ ਤੇ ਬਿਠਾ ਕੇ ਲੈ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਸੀਸੀਟੀਵੀ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਸੀਸੀਟੀਵੀ ਦੀ ਮਦਦ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਬੱਚੀ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਤੇ ਪੀੜਤ ਪਰਿਵਾਰ ਨੇ ਇਸ ਮਾਮਲੇ ਦੇ ਵਿੱਚ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੀ ਬੱਚੀ ਗੁੰਮ ਹੋਈ ਸੀ, ਉਹਨਾਂ ਨੇ ਸ਼ਿਕਾਇਤ ਦਿੱਤੀ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਬੱਚੀ ਨੂੰ ਬਰਾਮਦ ਕਰ ਲਿਆ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਤੁਹਾਡਾ ਜਤਿੰਦਰਪਾਲ ਸਿੰਘ, ਜਿੱਦਾਂ ਅੱਜ ਬੱਚਾ ਤੁਹਾਡਾ ਗੁੰਮ ਹੋ ਗਿਆ ਸੀ, ਕਿੰਨੇ ਵਜੇ ਘਰੋਂ ਗੁੰਮ ਹੋਇਆ ਸੀ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਜੀ। ਇਹ ਜੀ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਉੱਥੋਂ ਗਾਇਬ ਹੋਇਆ।
ਹੂੰ
ਮੈਂ ਕੈਮਰੇ ਦੀ ਸਾਰੀ ਸੀ ਸੀ ਟੀ ਵੀ ਵੀ ਦਿੱਤੀ ਇਹਨਾਂ ਨੂੰ, ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ, ਮਹੱਲੇ ਵਾਲਿਆਂ ਨੇ ਔਰ ਮੇਰਾ ਐਸ ਐਚ ਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ
ਕੁਛ ਹੀ ਘੰਟੇ 'ਚ ਮੇਰਾ ਬੱਚਾ ਲੱਭਾ ਤਾ ਉਹਨਾਂ ਨੇ।
ਹੂੰ
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕ ਇਹ ਹਾਤਾ ਮੁਹੰਮਦ ਤਾਹਿਰ ਛੇ ਛੇਵੀਂ ਪਾਤਸ਼ਾਹੀ ਗੁਰਦੁਆਰੇ ਕੋਲ ਜੀ।
ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਬੱਚਾ ਲੱਭ? ਅੱਛਾ, ਤੇ ਇੱਕ ਸੀਸੀ ਕੈਮਰੇ ਵਿੱਚ ਇੱਕ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜਿਹੜਾ ਬੱਚਾ ਲੈ ਕੇ ਜਾ ਰਹੀ ਸੀ?
ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ, ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ।
ਹਾਂ
ਬਾਕੀ ਮੈਂ ਫਿਰ ਵੀ ਇਹੀ ਕਹਾਂਗਾ, ਫਿਰ ਵੀ ਕਾਰਵਾਈ ਕਰਨ, ਜੋ ਵੀ ਬਣਦੀ ਕਾਰਵਾਈ ਹੈ, ਜੋ ਅਗਰ ਜੇ ਉਹਨੇ ਕੀਤਾ ਤਾਂ ਉਹਦੇ 'ਤੇ ਬਣੇ।
ਹਾਂ
ਜੇ ਬਾਕੀ ਮੈਂ ਕਹਿੰਦਾ ਮੇਰਾ ਬੱਚਾ ਉੱਥੇ ਕਿੱਦਾਂ ਪਹੁੰਚਿਆ? ਮੈਂ ਸਿਰਫ ਇਹ ਪੁੱਛਣਾ ਚਾਹੁੰਦਾ, ਮੇਰਾ ਬੱਚਾ ਤੁਰ ਕੇ ਤਾਂ ਜਾਊਗਾ ਨਹੀਂ ਇੰਨੀ ਦੂਰ, ਗੁਰਦੇਵ ਨਗਰ ਕਿੱਦਾਂ ਪਹੁੰਚਿਆ?
ਗੁਰਦੇਵ ਨਗਰ ਤੋਂ ਮਿਲਿਆ ਬੱਚਾ।
ਇਹਨਾਂ ਨੂੰ ਮੈਂ ਇਹੀ ਐਸ ਐਚ ਓ ਸਾਹਿਬ ਨੂੰ ਬੇਨਤੀ ਕੀਤੀ ਹੈ ਇਨਵੈਸਟੀਗੇਟ ਕਰਨ ਵੀ ਮੇਰਾ ਬੱਚਾ ਸੀ ਸੀ ਟੀ ਵੀ ਫੋਟੋ 'ਚ ਕਢਾਉਣ, ਕਿੱਦਾਂ ਪਹੁੰਚਿਆ ਮੇਰਾ ਬੱਚਾ, ਕਿੰਨੇ ਕੁ ਗਿਆ, ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ।
ਤੇ ਸਰ, ਦੇਖਿਆ ਜਾਵੇ ਜਿੱਦਾਂ ਬੱਚਾ ਬੜੀ ਦੇਰ ਜਲਦੀ ਤੁਸੀਂ ਸੀਸੀ ਕੈਮਰੇ ਦੀ ਭਾਲ ਕੀਤੀ, ਪਤਾ ਲੱਗ ਗਿਆ ਵੀ ਕੌਣ ਲੈ ਕੇ ਗਿਆ। ਲੱਗਦਾ ਵੀ ਉਹ ਡਰਦੇ ਖੌਫ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਆ।
ਮੈਨੂੰ ਨਹੀਂ ਲੱਗਦਾ ਜੀ। ਮੈਂ ਇਸੇ ਕਰਕੇ ਚਾਹੁੰਦਾ ਵਾਂ ਵੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ ਜਿਹਨੇ ਮੇਰੇ ਬੱਚੇ ਨੂੰ ਉੱਥੇ ਤੱਕ ਪਹੁੰਚਾਇਆ ਵਾ।
ਹੂੰ
ਕੱਲ੍ਹ ਨੂੰ ਮੇਰੇ ਬੱਚੇ ਨੂੰ ਜਾਨੀ ਜਾਨੀ ਵੀ ਹੈਗੀ ਹੈ।
ਕੋਈ ਲੜਾਈ ਝਗੜਾ ਵੀ ਹੈ ਪਰਿਵਾਰ ਦੇ?
ਨਹੀਂ, ਮੇਰਾ ਪਰਿਵਾਰ ਲੜ- ਲੜਾਈ ਝਗੜਾ ਕੋਈ ਨਹੀਂ ਹੈ। ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ 'ਚ ਭਰਾ ਭਰਾ ਅਸੀਂ ਬੜੇ ਖੁਸ਼ ਰਹਿੰਦੇ ਹਾਂ, ਸਾਡਾ ਕੋਈ ਆਪਸੀ ਉਹ ਨਹੀਂ ਹੈਗਾ।
ਹੂੰ
ਬਟ ਮੈਨੂੰ ਆਪ ਨਹੀਂ ਸਮਝ ਲੱਗ ਰਹੀ ਵੀ ਇਹ ਚੀਜ਼ ਕਿੱਦਾਂ ਹੋ ਗਈ। ਬਾਕੀ ਮੈਂ ਉਹੀ ਕਹਿ ਰਿਹਾ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਬਾਕੀ ਜਿਹਨੇ ਵੀ ਕੀਤਾ ਉਹਦੇ 'ਤੇ ਬਣਦੀ ਕਾਰਵਾਈ ਪੂਰੀ ਕਰਨ।
ਤੇ ਹੁਣ ਕਿਹੜੇ ਥਾਣੇ 'ਚੋਂ ਬੱਚਾ ਮਿਲਿਆ ਤੁਹਾਨੂੰ?
ਇਹ ਮੈਨੂੰ ਪੰਜ ਨੰਬਰ ਥਾਣੇ 'ਚ ਮਿਲਿਆ।
ਠੀਕ ਹੈ, ਕੀ ਕਹਿਣਾ ਚਾਹੋਗੇ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਕੀਤਾ?
ਹਾਂਜੀ, ਮੈਂ ਐਸ ਐਚ ਓ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਲੱਭਾਉਣ 'ਚ ਮੇਰੀ ਸਹਾਇਤਾ ਕੀਤੀ, ਇੱਕ ਬਾਪ ਨੂੰ ਦਾ ਬੱਚਾ ਦੇ।
ਹਾਂ ਹਾਂ ਤੇ ਜਿਹੜੇ ਐਸ ਐਚ ਓ ਨੰਬਰ ਤਿੰਨ ਡਿਵੀਜ਼ਨ, ਤਿੰਨ ਨੰਬਰ ਐਸਐਚਓ ਡਿਵੀਜ਼ਨ ਦੀ ਜਿਹੜੀ ਦੌੜ ਭੱਜ, ਹਾਂ,
ਹਾਂਜੀ, ਤਿੰਨ ਨੰਬਰ ਅਮਰਿਤ ਸਿੰਘ ਜੀ, ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ, ਮੇਰੀ ਬਹੁਤ ਹੈਲਪ ਕੀਤੀ ਹੈ।
ਹਾਂ, ਕੰਮ ਕਿੱਦਾਂ ਦਾ ਕੀਤਾ ਉਹਨਾਂ? ਹੂੰ
ਕੁਛ ਹੀ ਕੁਛ ਹੀ ਘੰਟੇ 'ਚ ਮੇਰਾ ਬੱਚਾ ਮੈਨੂੰ ਦਵਾਤਾ ਜੀ ਉਹਨਾਂ ਨੇ।
ਠੀਕ ਹੈ।
ਮੈਂ ਮੇਰੇ ਨਾਲ ਪੂਰੀ ਸਪੋਰਟ ਕਰਦਾ, ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ, ਉਹ ਮੇਰੇ ਨਾਲ ਰਲ ਕੇ ਰਹਿੰਦਾ, ਮਿਲ ਕੇ ਅਸੀਂ ਕੰਮ ਕਰਦੇ ਹਾਂ, ਮਿਲ ਕੇ ਜੋ ਵੀ ਅਸੀਂ ਕਰਦੇ ਹਾਂ।
ਹਾਂ ਹਾਂ ਹੂੰ
ਮੇਰਾ ਭਰਾ ਵੱਲੋਂ ਕੋਈ ਲਾਂਭਾ ਨਹੀਂ ਹੈਗਾ, ਭਰਾ ਦੇਵਤਾ ਹੈ, ਭਰਾ ਦੇਵਤਾ ਮੇਰਾ, ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ। ਬਾਕੀ ਮੈਂ ਫਿਰ ਵੀ ਕਹਿ ਰਿਹਾ,
ਤੁਹਾਡਾ ਕਹਿਣ ਦਾ ਮਤਲਬ ਕਿ ਜਿੰਨੇ ਕੋਈ ਕੀਤਾ ਉਹ ਦੋਸ਼ੀਆਂ ਤੇ ਕਾਰਵਾਈ ਕੀਤੀ।
ਹਾਂ ਬਸ ਜਿਹਨੇ ਜਿਹਨੇ ਕੀਤਾ ਉਹ ਤੋਂ ਦੋਸ਼ੀਆਂ 'ਤੇ ਕਾਰਵਾਈ ਬਣਦੀ ਜੋ ਵੀ ਹੈਗੀ ਹੈ ਕੀਤੀ ਜਾਵੇ।
ਬ- ਬੱਚੇ ਦੀ ਚਾਚੀ ਸੀ ਨਾ ਉਹ,
ਹਾਂ ਹਾਂਜੀ ਹਾਂਜੀ, ਬਾਕੀ ਇੱਦਾਂ ਨਹੀਂ, ਪਹਿਲਾਂ ਕਲੀਅਰ ਕਰੋ ਕਿ ਉਹਨੇ ਕੀਤਾ ਨਾ ਹੋਵੇ ਤਾਂ ਆਪਾਂ
ਤੇ ਲੱਗ ਜੇ ਸੀਸੀ ਕੈਮਰੇ ਦੀ ਭਾਲਣਾ ਹੋਣ ਦੀ ਤਾਂ ਲੱਗਦਾ ਵੀ ਵੱਡਾ ਵਾ- ਬੱਚਾ ਵ- ਵੱਡਾ ਹਾਦਸਾ ਵੀ ਹੋ ਸਕਦਾ ਸੀ।
ਨਹੀਂ ਮਿਲਣਾ ਸੀ। ਹਾਂਜੀ ਹਾਂਜੀ, ਹੋ ਸਕਦਾ ਸੀ।
ਲੱਗਦਾ ਵੀ ਜਿੱਦਾਂ ਪਿੱਛੇ ਸ- ਸਮੇਂ 'ਤੇ ਇੱਕ ਸ਼ਿਮਲਾਪੁਰੀ ਦੇ ਵਿੱਚ ਹੋਇਆ ਸੀ, ਐਕਟਿਵਾ ਤੇ ਲੈ ਕੇ ਗਏ ਸੀ ਉਦੋਂ
ਹਾਂਜੀ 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 ਹਾਂਜੀ, ਲੈ ਕੇ ਗਏ ਸੀਗੇ।
ਉਦੋਂ ਵੱਡਾ ਹਾਦਸਾ ਹੋਇਆ ਸੀ, ਲੱਗਦਾ ਸੀ ਵੀ ਇਹਨਾਂ ਨੇ ਵੀ ਵੱਡਾ ਹਾਦਸਾ ਕਰਨਾ ਸੀ।
ਹੁਣ ਕੁਛ ਨਹੀਂ ਕਹਿ ਸਕਦੇ ਜੀ ਉਹਦੇ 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 ਮਨ 'ਚ ਕੀ ਚੱਲ ਰਿਹਾ ਸੀ, ਹੋ ਸਕਦਾ ਹੋ ਸਕਦਾ ਸੀ।
ਠੀਕ ਹੈ,
ਬਾਕੀ ਬੜੀ ਸਪੋਰਟ ਕੀਤੀ ਇਹਨਾਂ ਨੇ, ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ। ਮੈਂ ਧੰਨਵਾਦ ਕਰਦਾ ਵਾ। ਉਹਦੀ ਚੰਗੀ ਤਰ੍ਹਾਂ ਤਸੱਲੀ ਕਰਕੇ ਪਤਾ ਕਰਕੇ ਉਹਦੇ 'ਤੇ ਬਣਦੀ ਕਾਰਵਾਈ ਕਰੋ, ਬਣਦੀ ਕਾਰਵਾਈ ਉਹਦੇ 'ਤੇ ਕੀਤੀ ਜਾਵੇ। ਬਾਕੀ।
ਗੁੰਮ ਹੋਇਆ ਇਹ ਕਾਫੀ ਕੁਛ ਹੀ ਘੰਟਿਆਂ ਦੇ ਵਿੱਚ ਬੱਚਾ ਪ੍ਰਾਪਤ ਕਰ ਲਿਆ।
ਕੀ ਇਹ ਮਾਮਲਾ ਹੈ ਕੀ ਸੀ?
ਇਹ ਬੱਚਾ ਮਿਸ ਹੋਇਆ ਸੀਗਾ ਅਤੇ ਇਹਦਾ ਚਲੋ ਬਰਾਮਦ ਹੋ ਗਿਆ, ਪਰ ਹੁਣ ਇਨਵੈਸਟੀਗੇਟ ਕਰਦੇ ਹਾਂ ਵੀ ਬੱਚਾ ਕਿਵੇਂ ਗਿਆ, ਕਿੱਥੇ ਉੱਥੇ ਪਹੁੰਚਿਆ। ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਅਦ 'ਚੋਂ ਸੀਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਣਗੇ।
ਸਰ, ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ 'ਚੋਂ ਬੱਚਾ ਬਰਾਮਦ ਹੋਇਆ?
ਇਹ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ।
ਹਾਂਜੀ।
ਚਲੋ ਪਰ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਮਿਲ ਗਿਆ ਪੰਜ ਨੰਬਰ ਪੰਜ ਨੰਬਰ ਡਿਵੀਜ਼ਨ ਦੇ ਚਾਰ ਪੰਜ ਘੰਟਿਆਂ ਦੇ ਵਿੱਚ ਹੋ ਗਿਆ।
ਕਿੰਨੀ ਦੇਰ ਚ ਹੋ ਗਿਆ ਬਰਾਮਦ ਜੀ?
ਤੇ ਸਰ, ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜੀ?
ਉਹ ਹਾਲੇ ਕਲੀਅਰ ਕਰਦੇ ਆ ਵੀ ਕਿਹਦੀ ਹੈਗੀ ਆ, ਹਾਲੇ ਸਾਨੂੰ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਦਾ ਪਾਰਟ ਆ, ਜੋ ਵੀ ਹੋਊਗਾ ਜਿਹਦੇ ਵੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਊ, ਬਿਲਕੁਲ ਕੀਤੀ ਜਾਊ।
ਜੇ ਅਗਰ ਦੋਸ਼ੀ ਹੋਵੇ ਤਾਂ ਕਾਰਵਾਈ ਕਰੂਗੀ।
ਅੱਜ ਜਿੱਥੇ ਨੌਜਵਾਨ ਨਸ਼ਿਆਂ ਦੇ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਉੱਥੇ ਹੀ ਮਾਨਸਾ ਦੇ ਨੌਜਵਾਨ ਸੰਦੀਪ ਸਿੰਘ ਨੇ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ। ਸੰਦੀਪ ਦੇ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਮਿਨੀ ਮੈਰਾਥਨ ਕਰਾ ਕੇ ਆਪਣਾ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਮਾਨਸਾ ਤੋਂ ਵਿਧਾਇਕ ਵਿਜੇ ਸਿੰਗਲਾ ਵੀ ਮੌਜੂਦ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮਾਨਸਾ ਦੇ ਵਿੱਚ ਇਸ ਤਰ੍ਹਾਂ ਦੀ ਪਹਿਲ ਪਹਿਲੀ ਵਾਰ ਕੀਤੀ ਗਈ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਅਜਿਹੇ ਉਪਰਾਲਿਆਂ ਦੀ ਲੋੜ ਹੈ। ਵਿਜੇ ਸਿੰਗਲਾ ਦਾ ਕਹਿਣਾ ਹੈ ਕਿ ਜੋ ਉਪਰਾਲਾ ਨੌਜਵਾਨ ਨੇ ਆਪਣੇ ਤੇ ਗੁਰਪੁਰਬ ਦੇ ਪਵਿੱਤਰ ਦਿਹਾੜੇ ਮੌਕੇ ਇਹ ਕੀਤਾ ਹੈ, ਇਸ ਨੂੰ ਲੈ ਕੇ ਉਹ ਇਸ ਦੀ ਕਾਫੀ ਸ਼ਲਾਘਾ ਵੀ ਕਰਦੇ ਨੇ। ਤੇ ਇਸੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇਸ ਮੈਰਾਥਨ ਦੇ ਵਿੱਚ ਇੱਕ ਸੌ ਪੰਜਾਹ ਨੌਜਵਾਨ, ਬੱਚੇ ਤੇ ਲੇਡੀਜ਼ ਨੇ ਹਿੱਸਾ ਲਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਉਪਰਾਲਾ ਬਹੁਤ ਵਧੀਆ ਸਾਬਤ ਹੋਵੇਗਾ। ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਉਪਰਾਲੇ ਕਰਕੇ ਨੌਜਵਾਨਾਂ ਨੂੰ ਸਿਹਤ ਤੇ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਣਾ ਚਾਹੀਦਾ ਹੈ। ਤੇ ਉੱਥੇ ਹੀ ਸੰਦੀਪ ਸਿੰਘ ਦਾ ਕਹਿਣਾ ਹੈ ਕਿ ਉਸ ਦਾ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰ ਖੇਡਾਂ ਤੇ ਜਿਮ ਦੇ ਪ੍ਰਤੀ ਜਾਗਰੂਕ ਕਰਨ ਦਾ ਹੈ। ਇਸ ਦੇ ਲਈ ਉਸ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਤਾਂ ਜੋ ਨੌਜਵਾਨ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਹੋ ਸਕਣ।
ਮੈਂ ਅਮਨਦੀਪ ਸਿੰਘ ਔਲਖ, ਈਕੋਵਿਲ ਕਲੱਬ ਸਾਈਕਲ ਦਾ ਮਾਨਸਾ ਦਾ ਰਾਈਡਰ ਹੈਗਾ।
ਅਮਨਦੀਪ ਜੀ, ਅੱਜ ਮੈਰਾ ਮਿਨੀ ਮੈਰਾਥਨ ਦਾ ਜਿਹੜਾ ਆਯੋਜਨ ਆ ਉਹ ਕੀਤਾ ਗਿਆ, ਤਾਂ ਕੀ ਕਹੋਗੇ?
ਅੱਛਾ, ਉਹ ਅ, ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਆਯੋਜਨ ਹੋਣੇ ਚਾਹੀਦੇ ਨੇਗੇ। ਬਹੁਤ ਬਹੁਤ ਵਧਾਈ ਦਿੰਦੇ ਹਾਂ ਸੰਦੀਪ ਜੀ ਨੂੰ, ਜਿਨ੍ਹਾਂ ਨੇ ਇਹ ਅੱਗੇ ਲੱਗ ਕੇ ਅ, ਜਿਹੜੀ ਹੈਗੀ ਹੈਗੀ ਛੇ ਕਿਲੋਮੀਟਰ ਦੀ ਰਨ ਕਰਵਾਇਆ ਹੈਗਾ। ਤੇ ਇਹਦੇ ਵਿੱਚ ਨਵੇਂ ਨਵੇਂ, ਜਿਵੇਂ ਹੁਣ ਅੱਜ ਸਾਡੇ ਨਾਲ ਬਹੁਤ ਸਾਰੇ ਬੰਦੇ ਰਨ ਕਰਕੇ ਆਏ ਸੀਗੇ, ਜਿਨ੍ਹਾਂ ਨੇ ਪਹਿਲੀ ਵਾਰ ਭੱਜੇ ਸੀ, ਉਹ ਉਹਨਾਂ ਦੇ ਕਹਿਣਾ ਇਹੀ ਹੈ, ਯਾਰ ਹਰ ਮਹੀਨੇ ਭੱਜਿਆ ਕਰੀਏ, ਕਿਉਂਕਿ ਅ, ਭੱਜਣਾ ਹਰੇਕ ਚਾਹੁੰਦਾ ਹੈਗਾ, ਸਿਹਤ ਨੂੰ ਤੰਦਰੁਸਤ ਰੱਖਣਾ ਹਰੇਕ ਚਾਹੁੰਦਾ ਹੈਗਾ, ਪਰ ਜਿਹੜੇ ਉਪਰਾਲੇ ਨੇ ਉਹ ਸੰਦੀਪ ਸਿੰਘ ਜੀ ਹੋਰੇ ਕੋਈ ਕੋਈ ਕਰਦੇ ਨੇ। ਤਾਂ ਸੋ ਇਹੀ ਰਿਕੁਐਸਟ ਕਰਾਂਗੇ ਵੀ ਹਰ ਸਾਲ ਜਾਂ ਹਰ ਮਹੀਨੇ ਇਹ ਜੋ ਆਯੋਜਨ ਕਰਦੇ ਰਹਿਣ ਇਹ। ਤੇ ਬਾਕੀ ਸਿਹਤ ਦੇ ਨਾਲ ਜੁੜਨਾ, ਸਿਹਤ ਨੂੰ ਸੰਭਾਲ ਕਰਨੀ ਤੇ ਸਿਹਤ ਦੇ ਨਾਲ ਜੁੜਨਾ ਬਹੁਤ ਵਧੀਆ ਗੱਲ ਆ, ਤੇ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਵੀ ਜੁੜੋ ਆਪਦਾ ਆਪਦਾ। Thank
doctor ਸਾਹਿਬ, ਅੱਜ ਮਾਨਸਾ ਦੇ ਨੌਜਵਾਨ ਵੱਲੋਂ ਇੱਕ ਫੰਡ ਰਨ ਦਾ ਜਿਹੜਾ ਉਹ ਆਯੋਜਨ ਕੀਤਾ ਗਿਆ, ਕੀ ਕਹੋਗੇ?
ਹਾਂਜੀ ਜੀ, ਬਹੁਤ ਵਧੀਆ ਉਪਰਾਲਾ ਹੈ। ਵਾਹਿਗੁਰੂ ਜਿੰਮ ਦੇ ਸੰਚਾਲਕ ਹੈ ਜਿਹੜੇ ਸੰਦੀਪ ਜੀ, ਉਹਨਾਂ ਦਾ ਜਨਮ ਦਿਨ ਸੀ ਅੱਜ ਔਰ ਬੜਾ ਪਵਿੱਤਰ ਗੁਰਪੁਰਬ ਦਾ ਦਿਹਾੜਾ। ਉਸ ਮੌਕੇ ਜਿਹੜਾ ਰਨ ਫਾਰ ਫਨ, ਮਤਲਬ ਮਾਨਸਾ 'ਚ I think ਪਹਿਲੀ ਵਾਰ ਹੀ ਹੋਇਆ ਹੋਵੇਗਾ ਜਿਹੜਾ ਇਹਨਾਂ ਨੇ ਮਿਨੀ ਮੈਰਾਥਨ ਕਰਾਇਆ, ਲਗਭਗ ਪੰਜ ਕਿਲੋਮੀਟਰ ਦੀ ਜਿਹੜੀ ਰਨਿੰਗ ਕਰਾਈ ਹੈ। ਇਹਦੇ 'ਚ ਲਗਭਗ ਸਾਡੇ ਡੇਢ ਸੌ ਵਿੱਚ ਬੱਚੇ, ਲੇਡੀਜ਼ ਹੈ ਨਾ, ਨੌਜਵਾਨਾਂ ਨੇ ਪਾਰਟੀਸਪੇਟ ਕੀਤਾ। ਔਰ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਲਈ ਬੜਾ ਉੱਤਮ ਉਪਰਾਲਾ ਹੈ। ਆਪਣੇ ਜਿੰਮ ਦੀਆਂ ਸੇਵਾਵਾਂ ਪ੍ਰਤੀ ਵੀ ਸੰਦੀਪ ਜੀ ਬੜੇ ਨੌਜਵਾਨਾਂ ਨੂੰ, ਸਾਡਿਆਂ ਨੂੰ ਸੇਧ ਦੇ ਰਹੇ ਨੇ, ਉਹਨਾਂ ਨੂੰ ਨਸ਼ਿਆਂ ਤੋਂ ਛੁਟਕਾਰਾ ਪਾ ਰਹੇ ਨੇ ਔਰ ਆਪਣਾ ਜਿਹੜੀ ਸਰੀਰ ਹੈ ਉਹਨੂੰ ਸੁਡੌਲ ਰੱਖਣ ਲਈ ਤਰ੍ਹਾਂ ਤਰ੍ਹਾਂ ਦੇ ਵੀ ਕਿਸ ਤਰ੍ਹਾਂ ਆਪਾਂ ਨੂੰ ਖਾਣਾ ਖਾਣਾ ਚਾਹੀਦਾ, ਕਿਸ ਤਰ੍ਹਾਂ ਮਤਲਬ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਉਹਦੇ ਬਾਰੇ ਜਾਗਰੂਕ ਕਰਦੇ ਰਹਿੰਦੇ ਨੇ। ਸੋ ਇਹ ਬੜਾ ਉੱਤਮ ਉਪਰਾਲਾ ਹੈ। ਬਹੁਤ ਸਾਰੇ ਅੱਜ ਸਾਡੇ ਸ਼ਹਿਰੀਆਂ ਨੇ ਪਾਰਟੀਸਪੇਟ ਕੀਤਾ। ਗੁਰਪ੍ਰੀਤ ਸਿੰਘ ਜੀ ਪੁੱਚਰ, ਚੇਅਰਮੈਨ ਮਾਰਕੀਟ ਕਮੇਟੀ, ਅਤੇ ਹੋਰ ਸਾਡੇ ਔਲਖ ਸਾਹਿਬ ਹੋਰੀ ਜਿਹੜੇ ਬੜੇ ਸਾਈਕਲ ਸਾਈਕਲਿਸਟ ਨੇ, ਮਤਲਬ ਸਾਡੇ, ਮੈਂ ਤਾਂ ਕਹੂੰਗਾ ਸਾਡੇ ਦੇਸ਼ ਦੇ ਮੰਨੇ ਪ੍ਰਮੰਨੇ ਸਾਈਕਲਿਸਟ ਨੇ, ਜਿਨ੍ਹਾਂ ਨੇ ਸਾਡਾ ਇਹ ਸਾਰੇ ਸਾਈਕਲ ਗਰੁੱਪ ਦੇ ਮੈਂਬਰ, ਜਿਨ੍ਹਾਂ ਨੇ ਸਾਡਾ ਮਾਨਸਾ ਦਾ ਨਾਮ ਪੂਰੇ ਦੇਸ਼ 'ਚ ਰੌਸ਼ਨ ਕੀਤਾ ਔਰ ਸਾਰੇ ਹੋਰ ਨੌਜਵਾਨਾਂ ਨੇ ਅੱਜ ਇੱਥੇ ਪਾਰਟੀਸਪੇਟ ਕੀਤਾ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿਉਂਕਿ ਸਿਹਤ ਸਭ ਤੋਂ ਸਾਡਾ ਵਧੀਆ ਖਜ਼ਾਨਾ ਹੈ। ਸਾਡੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਸੋ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਆਉਣ ਵਾਲੇ ਸਮੇਂ 'ਚ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ ਮਾਨਸਾ 'ਚ ਔਰਗਨਾਈਜ਼ ਕਰਦੇ ਰਹੀਏ ਔਰ ਲੋਕਾਂ ਨੂੰ ਉਹਨਾਂ ਦੀ ਸਿਹਤ ਪ੍ਰਤੀ ਜਾਗਰੂਕ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਨੌਜਵਾਨਾਂ ਨੂੰ ਡਾਕਟਰ ਸਾਹਿਬ ਕੀ ਸੁਨੇਹਾ ਦਿਓਗੇ? ਨੀਚੇ ਕਰੋ।
ਬਸ ਇਹ ਕਿ ਆਪਣੇ ਸਿਹਤ ਪ੍ਰਤੀ ਜਾਗਰੂਕ ਰਹਿਣ ਔਰ ਨਸ਼ਿਆਂ ਤੋਂ ਦੂਰ ਰਹਿਣ ਔਰ ਜਿਹੜਾ ਚੰਗੀਆਂ ਆਦਤਾਂ ਹੈ, ਜਿਵੇਂ ਸਵੇਰੇ ਜਲਦੀ ਉੱਠ ਕੇ ਐਕਸਰਸਾਈਜ਼ ਕਰਨਾ, ਜਿੰਮ ਜਾਣਾ, ਰਨਿੰਗ ਕਰਨਾ, ਯੋਗਾ ਕਰਨਾ ਔਰ ਉਹ ਆਪਣੀ ਸਿਹਤ ਪ੍ਰਤੀ ਜਾਗਰੂਕ ਰਹਿਣਾ। ਔਰ ਕਿਉਂਕਿ ਜਿਵੇਂ ਇੱਕ ਪੁਰਾਣੀ ਕਹਾਵਤ ਵੀ ਹੈ, ਤੰਦਰੁਸਤ ਸਰੀਰ ਤੇਜ਼ ਦਿਮਾਗ। ਸਾਡੇ ਬੱਚੇ ਹੈ, ਅਗਰ ਉਹਨਾਂ ਦਾ ਸਰੀਰ ਤੰਦਰੁਸਤ ਹੋਊਗਾ ਤਾਂ ਉਹ ਪੜ੍ਹਾਈ 'ਚ ਵੀ ਅੱਵਲ ਹੋਣਗੇ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਨੌਜਵਾਨਾਂ ਨੇ ਹਮੇਸ਼ਾ, ਸਾਡੇ ਬੱਚਿਆਂ ਨੇ ਖੇਡਾਂ 'ਚ, ਭਾਵੇਂ ਦੁੱਧ ਦੀ ਪੈਦਾਵਾਰ 'ਚ, ਭਾਵੇਂ ਪੜ੍ਹਾਈ 'ਚ ਨਾਮ ਰੌਸ਼ਨ ਕੀਤਾ ਔਰ ਮੁੜ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ ਔਰ ਆਪਣੀ ਸਿਹਤ ਪ੍ਰਤੀ ਆਪਣੇ ਆਪਣੇ ਆਲੇ ਦੁਆਲੇ ਸਾਰਿਆਂ ਨੂੰ ਜਾਗਰੂਕ ਕਰੀਏ।
ਸੰਦੀਪ ਜੀ, ਅੱਜ ਮਿੰਨੀ ਮੈਰਾਥਨ ਦੌੜ ਦਾ ਜਿਹੜਾ ਆਯੋਜਨ ਕੀਤਾ ਗਿਆ ਹੈਗਾ, ਕੀ ਕਹੋਗੇ?
ਹਾਂਜੀ, ਮੇਰਾ ਨਾਮ ਸੰਦੀਪ ਅਤੇ ਅੱਜ ਮੇਰਾ ਜਨਮ ਦਿਨ ਸੀ ਔਰ ਸਭ ਤੋਂ ਵੱਡੀ ਗੱਲ ਅੱਜ ਗੁਰਪੁਰਬ ਆ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ, ਜਿਸ ਦਿਹਾੜੇ 'ਤੇ ਅਸੀਂ ਸੋਚਿਆ ਸੀ ਕਿ ਅਸੀਂ ਕੁਛ ਵੱਖਰਾ ਕਰੀਏ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਦਿਨ ਬਰ ਦਿਨ ਨਸ਼ਾ ਜਿਹੜਾ ਉਹ ਬਹੁਤ ਵੱਧ ਰਿਹਾ। ਨਸ਼ਿਆਂ ਨੂੰ ਰੋਕਣ ਲਈ, ਨਸ਼ਿਆਂ ਦੇ ਖਿਲਾਫ, ਨਸ਼ਿਆਂ ਤੋਂ ਲੋਕ ਦੂਰ ਰਹਿਣ, ਉਸ ਲਈ ਅਸੀਂ ਇੱਕ ਮਿੰਨੀ ਮੈਰਾਥਨ ਦਾ ਆਯੋਜਨ ਕੀਤਾ ਸੀ, ਜੋ ਕਿ ਅੱਜ ਸਾਡੇ ਜਿੰਮ ਵਾਹਿਗੁਰੂ ਜਿੰਮ ਤੋਂ ਲੈ ਕੇ ਸਟਾਰਟ ਹੋਈ ਸੀ ਅਤੇ ਵਾਹਿਗੁਰੂ ਜਿੰਮ 'ਤੇ ਹੀ ਵਾਪਿਸ ਆ ਕੇ ਖਤਮ ਹੋਈ ਹੈ, ਜਿਸਦਾ ਡਿਸਟੈਂਸ ਸੀ ਪੰਜ ਕਿਲੋਮੀਟਰ। ਅਤੇ ਅਸੀਂ ਮੇਨ ਮਕਸਦ ਸਾਡਾ ਇਹੀ ਹੈ, ਜਿਹੜਾ ਅੱਜ ਦਾ ਯੂਥ ਹੈ, ਨੌਜਵਾਨ ਨੇ, ਉਹ ਸਾਡੇ ਨਾਲ ਵੱਧ ਤੋਂ ਵੱਧ ਜੁੜਨ, ਨਸ਼ਿਆਂ ਤੋਂ ਦੂਰ ਰਹਿਣ ਅਤੇ ਅਜਿਹੀਆਂ ਮੈਰਾਥਨ ਜਿਹੜੀ ਅਸੀਂ ਅੱਜ ਅਰੇਂਜ ਕਰੀ ਆ, ਅਸੀਂ ਇਸ ਦੇ ਨਾਲ ਦੇ ਪ੍ਰੋਗਰਾਮ ਹੋਰ ਆਉਣ ਵਾਲੇ ਟਾਈਮ 'ਚ ਕਰਾਉਂਦੇ ਰਹਾਂਗੇ।
ਹਰਿਆਣਾ ਸਰਕਾਰ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਆਪਣੀ ਵਿਧਾਨ ਸਭਾ ਬਣਾਉਣ ਨੂੰ ਲੈ ਕੇ ਮੰਗ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਇਹ ਮਾਮਲਾ ਵੱਧਦਾ ਹੋਇਆ ਨਜ਼ਰ ਆ ਰਿਹਾ। ਹਾਈ ਕੋਰਟ ਦੇ ਵੱਲੋਂ ਹਰਿਆਣਾ ਨੂੰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਬਣਾਉਣ ਦੇ ਲਈ ਮਨਜ਼ੂਰੀ ਤੇ ਜ਼ਮੀਨ ਦਿੱਤੇ ਜਾਣ ਨੂੰ ਲੈ ਕੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪੰਜਾਬ ਦੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਹੈ। ਤਾਂ ਰਾਜਪਾਲ ਦੇ ਨਾਲ ਮੁਲਾਕਾਤ ਤੋਂ ਬਾਅਦ ਹਰਪਾਲ ਚੀਮਾ ਤੇ ਹਰਜੋਤ ਬੈਂਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵਫਦ ਨੇ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਮੁੱਖ ਮੁੱਦਾ ਪੰਜਾਬ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਨੂੰ ਲੈ ਕੇ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੈ ਤੇ ਗੁਆਂਢੀ ਰਾਜ ਨੂੰ ਇੱਥੇ ਵਿਧਾਨ ਸਭਾ ਬਣਾਉਣ ਦਾ ਹੱਕ ਵੀ ਨਹੀਂ ਹੈ। ਹਰਿਆਣਾ ਸਰਕਾਰ ਨੇ ਚੰਡੀਗੜ੍ਹ ਦੇ ਦਸ ਏਕੜ ਦੇ ਬਦਲੇ ਪੰਚਕੂਲਾ ਦੇ ਵਿੱਚ ਬਾਰਾਂ ਏਕੜ ਦੇਣ ਦਾ ਪ੍ਰਪੋਜ਼ਲ ਲਿਆਂਦਾ ਹੈ ਤਾਂ ਕਿ ਉਹ ਚੰਡੀਗੜ੍ਹ ਦੇ ਵਿੱਚ ਆਪਣੀ ਵਿਧਾਨ ਸਭਾ ਬਣਾ ਸਕਣ। ਉਹਨਾਂ ਦਾ ਕਹਿਣਾ ਹੈ ਕਿ ਇਸ ਦਾ ਉਹ ਵਿਰੋਧ ਕਰਦੇ ਨੇ ਤੇ ਇਸ ਨੂੰ ਲੈ ਕੇ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਇਸ ਨੂੰ ਲੈ ਕੇ ਰਾਜਨੀਤੀ ਵੀ ਕੀਤੀ ਜਾ ਰਹੀ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਪੰਜਾਬ ਆਪਣੇ ਭਾਈਚਾਰੇ ਦੇ ਲਈ ਜਾਣਿਆ ਜਾਂਦਾ ਹੈ, ਹਰਿਆਣਾ ਸਾਡਾ ਛੋਟੇ ਭਰਾ ਵਰਗਾ ਹੈ, ਪਰ ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਬਣਾਉਣ ਦੀ ਮੰਗ ਹੋ ਰਹੀ ਹੈ, ਇਸ ਦਾ ਉਹ ਵਿਰੋਧ ਕਰਦੇ ਨੇ।
ਆਦਮੀ ਪਾਰਟੀ, ਮੇਰੇ ਨਾਲ ਮੇਰੇ ਕੁਲੀਗ ਸਰਦਾਰ ਹਰਜੋਤ ਸਿੰਘ ਬੈਂਸ ਜੀ ਔਰ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਦੀਪਕ ਬਾਲੀ ਜੀ ਔਰ ਸਾਡੇ ਨੌਜਵਾਨ ਯੂਥ ਵਿੰਗ ਦੇ ਆਗੂ ਪਰਵਿੰਦਰ ਗੋਲਡੀ ਜੀ, ਸਾਡੇ ਲੀਗਲ ਵਿੰਗ ਤੋਂ ਫੈਰੀ ਸ਼ਾਫਤ ਜੀ, ਸਾਡਾ ਇੱਕ ਵਫਦ ਜਿਹੜਾ ਅੱਜ ਪੰਜਾਬ ਦੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਨੂੰ ਲੈ ਕੇ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏਗੇ। ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਪਰ, ਪ੍ਰਕਾਸ਼ ਪੁਰਬ ਉੱਪਰ ਬਹੁਤ-ਬਹੁਤ ਮੁਬਾਰਕਬਾਦ ਦਿੰਨਾਗਾ ਕਿ ਅੱਜ ਪਵਿੱਤਰ ਦਿਹਾੜਾ ਗਾ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ।
ਅੱਜ ਦਾ ਜਿਹੜਾ ਮੇਨ ਸਬਜੈਕਟ ਸੀਗਾ ਕਿ ਪੰਜਾਬ ਤੇ ਹਰਿਆਣਾ ਦੀ ਜਿਹੜੀ ਰਾਜਧਾਨੀ ਚੰਡੀਗੜ੍ਹ ਆ, ਜਿੱਥੇ ਆਪਾਂ ਅੱਜ ਖੜੇ ਆ, ਮਾਨਯੋਗ ਗਵਰਨਰ ਸਾਹਿਬ ਦੇ ਹਾਊਸ ਦੇ ਸਾਹਮਣੇ ਆਪਾਂ ਖੜੇ ਆ, ਗਵਰਨਰ ਹਾਊਸ ਦੇ ਸਾਹਮਣੇ ਆਪਾਂ ਖੜੇ ਆ, ਰਾਜ ਭਵਨ ਦੇ ਸਾਹਮਣੇ ਆਪਾਂ ਖੜੇ ਆ, ਕਿ ਚੰਡੀਗੜ੍ਹ ਦੇ ਉੱਤੇ ਬਹੁਤ ਪੁਰਾਣੀ ਔਰ ਬਿਲਕੁਲ ਸਹੀ ਮੰਗ ਜਿਹੜੀ ਆ ਉਹ ਪੰਜਾਬ ਦੀ ਆ ਕਿ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਗਾ ਔਰ ਪੰਜਾਬ ਦੀ ਰਾਜਧਾਨੀ ਆ। ਇੱਥੇ ਕਿਸੇ ਹੋਰ ਸੂਬੇ ਨੂੰ, ਯਾਨੀ ਕਿ ਸਾਡੇ ਗਵਾਂਢੀ ਸੂਬੇ ਨੂੰ, ਹਰਿਆਣਾ ਨੂੰ, ਨਾ ਹੀ ਇੱਥੇ ਵਿਧਾਨ ਸਭਾ ਬਣਾਉਣ ਦਾ ਹੱਕ ਆ, ਨਾ ਹੀ ਇੱਥੇ ਆਪਣਾ ਕੋਈ ਹੋਰ ਜਿਹੜਾ ਲੀਗਲ ਕੰਮ ਆ ਉਹ ਕਰਨ ਦਾ ਹੱਕ ਆ। ਇਸ ਗੱਲ ਨੂੰ ਲੈ ਕੇ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਵਾਂਗੇ, ਕਿਉਂਕਿ ਰੀਸੈਂਟਲੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਮਹੱਤਵਪੂਰਨ ਜਿਹੜੀਆਂ ਤਬਦੀਲੀਆਂ ਦੇਖਣ ਨੂੰ ਮਿਲੀਆਂ, ਕਾਫੀ ਡਿਵੈਲਪਮੈਂਟ ਦੇਖਣ ਨੂੰ ਮਿਲੀਆਂ ਕਿ ਕਿਸ ਤਰ੍ਹਾਂ ਈਕੋ ਜ਼ੋਨ ਜਿਹੜਾ ਈਕੋ ਸੈਂਸਿਟਿਵ ਜ਼ੋਨ ਆ, ਉਹਦਾ ਰਾਸਤਾ ਕਟਾ ਦਿੱਤਾ ਗਿਆ। ਔਰ ਮਾਨਯੋਗ ਗਵਰਨਰ ਸਾਹਿਬ ਕੋਲੇ ਹਰਿਆਣਾ ਸਰਕਾਰ ਨੇ ਇੱਕ ਪ੍ਰਪੋਜ਼ਲ ਜਿਹੜੀ ਆ ਉਹ ਭੇਜੀ ਆ ਕਿ ਤੁਸੀਂ ਸਾਨੂੰ ਦਸ ਏਕੜ ਜ਼ਮੀਨ ਦਿਓ, ਅਸੀਂ ਤੁਹਾਨੂੰ ਪੰਚਕੂਲੇ ਦੀ ਬਾਰਾਂ ਏਕੜ ਜ਼ਮੀਨ ਜਿਹੜੀ ਆ ਉਹਦੇ ਰਿਟਰਨ ਵਜੋਂ ਦਿੰਦੇ ਆਂਗੇ। ਹਾਲਾਂਕਿ ਮਕਸਦ ਨਹੀਂ ਲਿਖਿਆ ਹੋਇਆ, ਪਰ ਲੇਕਿਨ ਇਹ ਸਪਸ਼ਟ ਆ ਕਿ ਹਰਿਆਣਾ ਸਰਕਾਰ ਦਾ ਇਹ ਮਕਸਦ ਆ ਕਿ ਉੱਥੇ ਹਰਿਆਣਾ ਦੀ ਵਿਧਾਨ ਸਭਾ ਬਣਾਈ ਜਾਵੇ, ਕਿ ਚੰਡੀਗੜ੍ਹ ਦੇ ਅੰਦਰ ਉਸ ਲੈਂਡ ਉੱਪਰ ਹਰਿਆਣਾ ਦੀ ਵਿਧਾਨ ਸਭਾ ਸਟੈਬਲਿਸ਼ ਕੀਤੀ ਜਾਵੇ। ਪਰ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਇਹਦੇ ਖਿਲਾਫ ਆਪਣਾ ਸਖਤ ਰੋਸ ਪ੍ਰਦਰਸ਼ਨ, ਇਹਦੇ ਖਿਲਾਫ ਸਖਤ ਜਿਹੜਾ ਹੈਗਾ ਅਸੀਂ ਆਪਦਾ ਪ੍ਰੋਟੈਸਟ ਜਿਹੜਾ ਉਹ ਆਨਰੇਬਲ ਗਵਰਨਰ ਸਾਹਿਬ ਕੋਲੇ ਦਰਜ ਕਰਵਾ ਕੇ ਆਵਾਂਗੇ ਕਿ ਪੰਜਾਬ, ਚੰਡੀਗੜ੍ਹ ਪੰਜਾਬ ਦਾ ਗਾ, ਇੱਕ ਇੰਚ ਵੀ ਥਾਂ ਜਿਹੜੀ ਆ ਪੰਜਾਬ ਹਰਿਆਣਾ ਨੂੰ ਦੇਣ ਲਈ ਬਿਲਕੁਲ ਰਾਜੀ ਨਹੀਂ ਹੈਗਾ। ਅਸੀਂ ਇਹਦੇ ਸਖਤ ਖਿਲਾਫ ਆਂਗੇ। ਇਹ ਅੱਜ ਅਸੀਂ ਮੈਮੋਰੰਡਮ ਜਿਹੜਾ ਆਨਰੇਬਲ ਗਵਰਨਰ ਸਾਹਿਬ ਨੂੰ ਦਿੱਤਾਗਾ ਕਿ ਸਾਡੇ ਇਸ ਮਾਮਲੇ ਉੱਤੇ ਹਰਿਆਣਾ ਨੂੰ ਚੰਡੀਗੜ੍ਹ ਦੀ ਜ਼ਮੀਨ ਅਲਾਟ ਕਰਨ ਤੋਂ ਬਿਲਕੁਲ ਅਲਾਟ ਨਹੀਂ ਕਰਨੀ ਚਾਹੀਦੀ। ਅਸੀਂ ਉਹਦੇ ਖਿਲਾਫ ਪੂਰਾ ਇੱਕ ਮੈਮੋਰੰਡਮ ਲਿਖ ਕੇ ਦੇ ਕੇ ਆਏ ਕਿ ਕਿਸ ਤਰ੍ਹਾਂ ਪੰਜਾਬ ਦਾ ਕਿਸ ਤਰ੍ਹਾਂ ਪੰਜਾਬ ਦਾ ਚੰਡੀਗੜ੍ਹ ਦੇ ਉੱਪਰ ਹੱਕ ਹੈਗਾ, ਕਿਸ ਤਰ੍ਹਾਂ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਇਕਸਠ ਦੇ ਵਿੱਚ ਜਦੋਂ ਦੋ ਸਟੇਟ ਬਣੇ ਸੀਗੇ, ਜਦੋਂ ਪੰਜਾਬ ਤੇ ਹਰਿਆਣਾ ਦੋ ਅਲੱਗ ਹੋਏ ਸੀਗੇ, ਉਸ ਸਮੇਂ ਪੰਜਾਬ ਦਾ ਕੀ ਸਟੇਟ ਸੀਗਾ। ਔਰ ਜਦੋਂ ਸਭ ਤੋਂ ਇੰਪੋਰਟੈਂਟ ਗੱਲ ਕਿ ਜਦੋਂ ਆਨਰੇਬਲ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਦੇ ਨਾਲ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨਾਲ ਇੰਪੈਕਟ ਹੋਇਆ ਸੀਗਾ, ਜਿਹੜਾ ਸਮਝੌਤਾ ਹੋਇਆ ਸੀਗਾ ਰਾਜੀਵ ਲੌਂਗੋਵਾਲ ਅਕੋਰਡ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਵੀ ਸਪਸ਼ਟ ਲਿਖਿਆ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਗਾ ਔਰ ਪੰਜਾਬ ਨੂੰ ਮਿਲੂਗਾ। ਪਰ ਲੇਕਿਨ ਅਨਫੋਰਚੂਨੇਟਲੀ ਪੰਜਾਬ ਉੱਪਰ ਉਹ ਧਿਰਾਂ ਰਾਜ ਕਰਦੀਆਂ ਰਹੀਆਂ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਅਕਾਲੀ ਦਲ ਬੀਜੇਪੀ ਆ, ਇਹ ਸਾਰਿਆਂ ਨੇ ਮਿਲ ਕੇ ਸੈਂਟਰ ਸਰਕਾਰ ਨਾਲ ਹਜੇ ਤੱਕ ਆਪਣਾ ਕਲੇਮ ਜਿਹੜਾ ਉਹ ਨਹੀਂ ਜਤਾਇਆ। ਬਾਹਰ ਲੋਕਾਂ ਦੇ ਅੰਦਰ ਤਾਂ ਪ੍ਰੋਟੈਸਟ ਕਰਦੇ ਰਹੇ, ਲੋਕਾਂ ਦੇ ਅੰਦਰ ਤਾਂ ਦਿਖਾਵੇ ਕਰਦੇ ਰਹੇ, ਪਰ ਲੇਕਿਨ ਇਹਨਾਂ ਨੇ ਅਸਲੀ ਤੌਰ ਦੇ ਉੱਤੇ ਕਦੇ ਵੀ ਸੈਂਟਰ ਸਰਕਾਰ ਨਾਲ ਗੱਲ ਨਹੀਂ ਕੀਤੀ। ਔਰ ਬਹੁਤ ਵਾਰ ਹੋਇਆ ਕਿ ਜਦੋਂ ਸੈਂਟਰ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਔਰ ਪੰਜਾਬ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ, ਹਰਿਆਣਾ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ, ਉਸ ਸਮੇਂ ਵੀ ਇਸ਼ੂ ਇਸ਼ੂ ਜਿਹੜਾ ਉਹ ਕਾਂਗਰਸ ਪਾਰਟੀ ਦਾ ਐਡਰੈਸ ਨਹੀਂ ਕੀਤਾ। ਉਸ ਸਮੇਂ ਵੀ ਇਸ ਇਸ਼ੂ ਦਾ ਕਾਂਗਰਸ ਪਾਰਟੀ ਦੇ ਜਿਹੜਾ ਹੈਗਾ ਕੋਈ ਹੱਲ ਨਹੀਂ ਲੱਭਿਆ। ਬਹੁਤ ਸਮਾਂ ਆਇਆ ਜਦੋਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਹਰਿਆਣਾ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਸਾਂਝੀ ਸਰਕਾਰ, ਉਸ ਸਮੇਂ ਵੀ ਜਿਹੜਾ ਇਸ਼ੂ ਆ ਉਹਦਾ ਕੋਈ ਹੱਲ ਨਹੀਂ ਹੋਇਆ, ਕਿਉਂਕਿ ਇਸ ਇਸ਼ੂ ਨੂੰ ਲੈ ਕੇ ਇਹ ਸਾਰੀਆਂ ਰਵਾਇਤੀ ਪਾਰਟੀਆਂ ਲਗਾਤਾਰ ਲਗਾਤਾਰ ਜਿਹੜਾ ਸਿਆਸੀ ਰੋਟੀਆਂ ਸੇਕਦੀਆਂ ਰਹੀਆਂ, ਲਗਾਤਾਰ ਇਸ ਦੇ ਨਾਲ ਲੈ ਕੇ ਪੰਜਾਬ ਨਾਲ ਵਿਤਕਰਾ ਕਰਦੀਆਂ ਰਹੀਆਂ। ਪਰ ਮੈਂ ਬੜਾ ਸਪਸ਼ਟ ਹਾਂ ਆਮ ਆਦਮੀ ਪਾਰਟੀ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ ਕਿ ਇੱਕ ਇੰਚ ਥਾਂ ਵੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਲੈਣ ਦੇਵਾਂਗੇ। ਇਹਦੇ ਉੱਤੇ ਪੰਜਾਬ ਉੱਤੇ, ਪੰਜਾਬ ਸਰਕਾਰ ਦਾ, ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਆ, ਇਹ ਲੈ ਕੇ ਰਹਾਂਗੇ। ਇਸ ਦੇ ਲਈ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਵਾਂਗੇ। ਉਹਨਾਂ ਨੇ ਆਸ਼ਵਾਸਨ ਦਵਾਇਆਗਾ ਕਿ ਜਦੋਂ ਮੈਂ ਇਹ ਕੋਈ ਇਸ ਦਾ ਫੈਸਲਾ ਕਰੂੰਗਾ, ਜਿਹੜੇ ਪੱਖ ਅਸੀਂ ਦੇ ਕੇ ਆਵਾਂਗੇ, ਇਹਨਾਂ ਸਾਰੇ ਪੱਖਾਂ ਦੇ ਉੱਤੇ ਵੀ ਗੌਰ ਕਰੂੰਗਾ। ਔਰ ਇਨ ਐਡੀਸ਼ਨ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਹੋਰ ਵੀ ਕਾਫੀ ਸਾਰੇ ਡਾਕੂਮੈਂਟ ਜਿਹੜੇ ਨੇਗੇ ਅਸੀਂ ਤੁਹਾਨੂੰ ਸਬਮਿਟ ਕਰਾਂਗੇ, ਤਾਂ ਕਿ ਇਹਦੇ ਤੇ ਜਿਹੜਾ ਸਾਡਾ ਕਲੇਮ ਆ ਉਹਨੂੰ ਹੋਰ ਵੀ ਅਸੀਂ ਜਸਟੀਫਾਈ ਕਰਾਂਗੇ। ਸਾਡੀ ਲੀਗਲ ਟੀਮ ਜਿਹੜੀ ਆ, ਲੀਗਲ ਟੀਮ ਆ ਸਾਨੂੰ ਅਸਿਸਟ ਕਰੂਗੀ। ਅਸੀਂ ਕਾਫੀ ਸਾਰੇ ਜਿਹੜੇ ਪੁਰਾਣੇ ਨੋਟੀਫਿਕੇਸ਼ਨ ਸੀਗੇ, ਕੋਈ ਜੱਜਮੈਂਟਾਂ ਸੀਗੀਆਂ, ਉਹ ਸਾਰੀਆਂ ਉਹ ਵੀ ਆਨਰੇਬਲ ਗਵਰਨਰ ਸਾਹਿਬ ਨੂੰ ਜਲਦੀ ਦੇਵਾਂਗੇ।